ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ। ਇਹ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ 'ਚ ਕੋਈ ਰਹਿਮ ਦਿਲ ਨਹੀਂ ਹੁੰਦਾ। ਜੋ ਸਾਨੂੰ ਪਤਾ ਲੱਗਿਆ ਕਿ ਇਹ ਜੰਗਲਾਂ ਦੇ ਥਰੂ ਉੱਥੋਂ ਵੜ ਕੇ ਅੰਦਰ ਆਏ ਅਤੇ ਇਹ ਚਾਰ ਤਿੰਨ ਚਾਰ ਪੰਜ ਨੌਜਵਾਨ ਸੀਗੇ। ਨਰਸੰਹਾਰ ਜਿਹੜਾ ਪਹਿਲਗਾਮ ਵਿੱਚ ਕੀਤਾ ਗਿਆ, ਉਹ ਕੀ ਬੜਾ ਦੁੱਖ ਨਹੀਂ, ਬੜੀ ਗੰਦੀ ਘਟਨਾ ਹੈ ਔਰ ਇੱਕ ਗੰਦਾ ਇੱਕ ਬਹੁਤ ਗੰਦੀ ਹਰਕਤ ਜਿਹੜੀ ਆਤੰਕਵਾਦੀਆਂ ਦੁਆਰਾ ਕੀਤੀ ਗਈ। ਸਿਰਫ ਇਹ ਪੁੱਛਿਆ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ, ਜਿਹੜਾ ਹਿੰਦੂ ਕਹਿੰਦਾ ਸੀ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਸੀ। ਅਤੇ ਕੁਝ ਪਤਾ ਲੱਗਿਆ ਕਿ ਉਹਨਾਂ ਦੀ ਚੈਕਿੰਗ ਵੀ ਕੀਤੀ ਕਿਸ ਤਰ੍ਹਾਂ ਕਿ ਇਹ ਕਿਹੜੇ ਧਰਮ ਤੋਂ ਬਿਲੋਂਗ ਕਰਦੇ ਨੇ, ਜੋ ਕਿ ਬੜੀ ਗੰਦੀ ਇੱਕ ਘਟਨਾ ਹੈ।
ਕਿਉਂਕਿ ਜਿੱਦਾਂ ਉੱਥੇ ਖੁੱਲਾ ਮੈਦਾਨ ਸੀਗਾ, ਲੋਕ ਪਿਕਨਿਕ ਦੇ ਮੂਡ ਹੀ ਸੀਗੇ, ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਤੇ ਐਡਾ ਵੱਡਾ ਅਟੈਕ ਹੋ ਜਾਊਗਾ। ਇਸ ਕਰਕੇ ਕਈ ਜਿਹੜੇ ਅਨਨੋਨ ਬੰਦੇ ਹਜੇ ਪਛਾਣ ਨਹੀਂ ਹੋ ਰਹੀ। ਇਹ ਸਰਕਾਰ ਦਾ ਜਿਹੜਾ ਬਹੁਤ ਵੱਡਾ ਫੇਲੀਅਰ ਹੈ, ਜਿਹੜਾ ਉੱਥੇ ਅਬਦੁੱਲਾ ਸਰਕਾਰ ਦਾ।
ਮੋਦੀ ਸਾਹਿਬ, ਤੁਹਾਡੇ ਤੇ ਸਾਨੂੰ ਬਹੁਤ ਭਰੋਸਾ ਹੈ, ਸਾਨੂੰ ਪਤਾ ਹੈ ਤੁਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕਦੇ ਹੋ। ਜਿਸ ਤਰ੍ਹਾਂ ਉਹਨਾਂ ਨੇ ਸਾਡੇ ਨਾਲ ਕੀਤਾ ਹੈ, ਉਹਨਾਂ ਦੇ ਘਰ ਵੜ ਕੇ ਆਤੰਕਵਾਦੀਆਂ ਨੂੰ ਇਸ ਤਰ੍ਹਾਂ ਹੀ ਮੌਤ ਦੇ ਘਾਟ ਉਤਾਰਿਆ ਜਾਵੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, ਆਤੰਕਵਾਦ ਦੇ ਵਿਰੁੱਧ ਵਿੱਚ Ludhiana ਸ਼ਹਿਰ ਦੇ ਵਿੱਚ ਥਾਂ ਥਾਂ ਤੇ ਜਿਹੜੇ ਪੁਤਲੇ ਆ ਉਹ ਫੂਕੇ ਜਾ ਰਹੇ ਨੇ। ਸੋ ਉਸ ਤੋਂ ਬਾਅਦ ਮਸ਼ਾਲ ਮਾਰਚ ਤੇ ਨਾਲ ਕੈਂਡਲ ਮਾਰਚ ਵੀ ਜਿਹੜਾ ਕੱਢਿਆ ਜਾ ਰਿਹਾ। ਸੋ ਆਤੰਕਵਾਦ ਦੇ ਖਿਲਾਫ Shiv Sena ਸਮਾਜਵਾਦੀ ਵੱਲੋਂ Ludhiana ਦੇ ਟਿੱਬਾ ਰੋਡ ਤੇ ਇੱਕ ਪੁਤਲਾ ਫੂਕਿਆ ਗਿਆ। ਸੋ ਲਗਾਤਾਰ ਹਿੰਦੂ ਆਗੂਆਂ ਵੱਲੋਂ ਜਿਹੜਾ ਪੁਤਲਾ ਹੈ ਲਗਾਤਾਰ ਫੂਕਿਆ ਜਾ ਰਿਹਾ। ਸੋ ਪ੍ਰਧਾਨ ਜੀ, ਹੁਣ ਅੱਜ ਫੇਰ ਇੱਥੇ ਪਹੁੰਚੇ ਹੋ, ਪੁਤਲਾ ਫੂਕ ਦਿੱਤਾ, ਅੱਗ ਲਾ ਦਿੱਤੀ, ਮੁਰਦਾਬਾਦ ਦੇ ਨਾਰੇ ਵੀ ਲਗਾ ਰਹੇ ਹੋ।
ਮੈਂ ਐਡਵੋਕੇਟ ਹਨੀ ਭਾਰਦਵਾਜ, ਰਾਸ਼ਟਰੀ ਚੇਅਰਮੈਨ Shiv Sena ਸਮਾਜਵਾਦੀ। ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਬੀਤੇ ਦਿਨ ਨਰਸੰਹਾਰ ਜਿਹੜਾ ਪਹਿਲਗਾਮ ਵਿੱਚ ਕੀਤਾ ਗਿਆ, ਉਹ ਕੀ ਬੜਾ ਦੁੱਖ ਨਹੀਂ, ਬੜੀ ਗੰਦੀ ਘਟਨਾ ਹੈ ਔਰ ਇੱਕ ਗੰਦਾ ਇੱਕ ਬਹੁਤ ਗੰਦੀ ਹਰਕਤ ਜਿਹੜੀ ਆਤੰਕਵਾਦੀਆਂ ਦੁਆਰਾ ਕੀਤੀ ਗਈ ਔਰ ਖਾਸ ਕਰਕੇ ਹਿੰਦੂਆਂ ਤੇ ਜਿਹੜਾ ਅਤਿਆਚਾਰ ਉਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ, ਜਿਹਦੇ ਲਈ Shiv Sena ਸਮਾਜਵਾਦੀ ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਦਾ ਸੰਗਠਨ ਹੈ ਉੱਥੇ ਆਤੰਕਵਾਦ ਦੇ ਪੁਤਲੇ ਸਾੜ ਰਹੀ ਹੈ ਅਤੇ ਸਰਕਾਰ ਤੱਕ ਇੱਕ ਮੈਸੇਜ ਪਹੁੰਚਾ ਰਹੀ ਹੈ ਕਿ ਮੋਦੀ ਸਾਹਿਬ, ਤੁਹਾਡੇ ਤੇ ਸਾਨੂੰ ਬਹੁਤ ਭਰੋਸਾ ਹੈ, ਸਾਨੂੰ ਪਤਾ ਹੈ ਤੁਸੀਂ ਉਹਨਾਂ ਨੂੰ ਮੂੰਹ ਤੋੜ ਜਵਾਬ ਦੇ ਸਕਦੇ ਹੋ। ਜਿਸ ਤਰ੍ਹਾਂ ਉਹਨਾਂ ਨੇ ਸਾਡੇ ਨਾਲ ਕੀਤਾ ਹੈ, ਉਹਨਾਂ ਦੇ ਘਰ ਵੜ ਕੇ ਆਤੰਕਵਾਦੀਆਂ ਨੂੰ ਇਸ ਤਰ੍ਹਾਂ ਹੀ ਮੌਤ ਦੇ ਘਾਟ ਉਤਾਰਿਆ ਜਾਵੇ।
ਬਿਲਕੁਲ, ਇੱਕ ਪਾਸੇ ਪਹਿਲਗਾਮ ਦੇ ਵਿੱਚ ਜੋ ਕੁਝ ਦੇਖਣ ਨੂੰ ਮਿਲਿਆ, ਉਸ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਰੋਸ ਜਿਹੜਾ ਨਜ਼ਰ ਆ ਰਿਹਾ, ਤੇ ਇੱਕ ਪਾਸੇ ਜੇ ਆਪਾਂ ਨਰਿੰਦਰ ਮੋਦੀ ਜੀ ਦੀ ਗੱਲ ਕਰੀਏ, ਪ੍ਰਧਾਨ ਮੰਤਰੀ ਸਾਡੇ ਮਾਨਨੀ, ਤੇ ਉਹਨਾਂ ਵੱਲੋਂ ਐਕਸ਼ਨ ਜਿਹੜੇ ਚੱਕੇ ਗਏ, ਤੁਹਾਨੂੰ ਪਤਾ ਕੀ ਐਕਸ਼ਨ ਚੱਕੇ ਗਏ?
ਹਾਂਜੀ, ਉਹਨਾਂ ਨੇ ਪਹਿਲਾਂ ਹੀ ਸਾਰੀ ਪਹਿਲਾਂ ਹੀ ਆਉਂਦੇ ਉਹ ਵਿਦੇਸ਼ ਵਿਦੇਸ਼ ਯਾਤਰਾ ਤੇ ਸੀ, ਜਿੱਦਾਂ ਹੀ ਆਏ ਹਿੰਦੁਸਤਾਨ ਉਹਨਾਂ ਨੇ ਪਹਿਲਾਂ ਹੀ ਆਉਂਦੇ ਹੀ ਇੱਕ ਮੀਟਿੰਗ ਰੱਖੀ। ਮੀਟਿੰਗ ਦੇ ਵਿੱਚ ਗ੍ਰਹਿ ਮੰਤਰੀ ਸਾਰੇ ਮੰਤਰੀਆਂ ਨੂੰ ਬੁਲਾਇਆ ਅਤੇ ਆਰਮੀ ਦੇ ਨਾਲ ਪ੍ਰੋਪਰ ਪੁਖਤਾ ਉਹਨਾਂ ਨੇ ਇੱਕ ਮੀਟਿੰਗ ਕੀਤੀ ਹੈ ਕਿਸ ਤਰ੍ਹਾਂ ਇਹਦਾ ਆਤੰਕਵਾਦੀਆਂ ਦਾ ਨਾਸ਼ਤਾ ਕੀਤਾ ਜਾ ਸਕਦਾ।
ਬਿਲਕੁਲ, ਪਰ ਇੱਕ ਪਾਸੇ ਜੇ ਗੱਲ ਕਰੀਏ ਪਹਿਲਗਾਮ ਦੀ, ਤੇ ਪਹਿਲਗਾਮ ਦੇ ਵਿੱਚ ਜਿਹੜੇ ਲੋਕ ਟੂਰਿਸਟ ਦੇ ਵਿੱਚ ਗਏ ਸੀਗੇ ਘੁੰਮਣ ਵਾਸਤੇ, ਸੋ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨੂੰ ਕਿਸ ਤਰੀਕੇ ਦੇਖਦੇ ਹੋ? ਕਿਤੇ ਨਾ ਕਿਤੇ ਇੱਕ ਪਾਸੇ ਪ੍ਰਸ਼ਾਸਨ ਵੀ ਮੁਸਤੈਦ ਹੈ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਤੇ ਉਸ ਤੋਂ ਬਾਅਦ ਅਗਰ ਉੱਥੇ ਦੀ ਗੱਲ ਕਰੀਏ ਤਾਂ ਉੱਥੇ ਮਿਲਟਰੀ ਫੋਰਸ ਵੀ ਜਿਹੜੀ ਹੈ ਮੌਜੂਦ ਹੈ ਇਸ ਟਾਈਮ, ਉਹਨਾਂ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਕਿਸ ਤਰੀਕੇ ਦੇਖ ਰਹੇ ਹੋ ਕਿ ਉਹਨਾਂ ਦੇ ਵਿੱਚ ਡਰ ਨਹੀਂ ਸੀਗਾ ਜਿਹੜੇ ਆਤੰਕਵਾਦ ਜਿਹੜੇ ਉੱਥੇ ਜਿਨ੍ਹਾਂ ਨੇ ਹਮਲਾ ਕੀਤਾ ਉਸ ਪਰਿਵਾਰਾਂ ਦੇ ਉੱਤੇ, ਜਿਹੜੇ ਨੌ ਵਿਵਾਹਿਤ ਲੋਕ ਸੀਗੇ ਜਿਹੜੇ ਉੱਥੇ ਘੁੰਮਣ ਵਾਸਤੇ ਗਏ ਸੀਗੇ?
ਮੈਂ ਤਾਂ ਪਹਿਲਾਂ ਹੀ ਦੱਸਣਾ ਚਾਹੁੰਦਾ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ।
ਇਹ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ 'ਚ ਕੋਈ ਰਹਿਮ ਦਿਲ ਨਹੀਂ ਹੁੰਦਾ। ਜੋ ਸਾਨੂੰ ਪਤਾ ਲੱਗਿਆ ਕਿ ਇਹ ਜੰਗਲਾਂ ਦੇ ਥਰੂ ਉੱਥੋਂ ਵੜ ਕੇ ਅੰਦਰ ਆਏ ਅਤੇ ਇਹ ਚਾਰ ਤਿੰਨ ਚਾਰ ਪੰਜ ਨੌਜਵਾਨ ਸੀਗੇ ਜਿਹੜੇ ਆਤੰਕਵਾਦੀ ਸੀਗੇ। ਇਹਨਾਂ ਕੋਲ ਏ ਕੇ ਸੰਤਾਲੀ ਸੀਗੀਆਂ। ਇਹਨਾਂ ਨੇ ਬਗੈਰ ਪੁੱਛੇ ਸਿਰਫ ਇਹ ਪੁੱਛਿਆ, ਤੁਸੀਂ ਹਿੰਦੂ ਹੋ ਜਾਂ ਮੁਸਲਮਾਨ? ਜਿਹੜਾ ਹਿੰਦੂ ਕਹਿੰਦਾ ਸੀ, ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਸੀ। ਅਤੇ ਕੁਝ ਪਤਾ ਲੱਗਿਆ ਕਿ ਉਹਨਾਂ ਦੀ ਚੈਕਿੰਗ ਵੀ ਕੀਤੀ ਕਿਸ ਤਰ੍ਹਾਂ ਕਿ ਇਹ ਕਿਹੜੇ ਧਰਮ ਤੋਂ ਬਿਲੋਂਗ ਕਰਦੇ ਨੇ, ਜੋ ਕਿ ਬੜੀ ਗੰਦੀ ਇੱਕ ਘਟਨਾ ਹੈ ਔਰ ਇਹਦਾ ਕ੍ਰੋਧ ਵਿਰੋਧ ਕਰਦੇ ਹਾਂ ਅਸੀਂ।
ਬਿਲਕੁਲ, ਹੁਣ ਜਿਹੜਾ ਹਿੰਦੂਆਂ ਦੇ ਉੱਤੇ ਟਾਰਗੇਟ ਕੀਤਾ ਗਿਆ, ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ, ਸੋ ਉਸ ਨੂੰ ਲੈ ਕੇ ਹੁਣ ਪੁਤਲਾ ਕਿਹਦੇ ਵੱਲੋਂ ਫੂਕਿਆ ਜਾ ਰਿਹਾ ਹੈ? ਸਮਾਜਵਾਦੀ Shiv Sena ਵੱਲੋਂ ਜਾਂ
ਹਿੰਦੁਸਤਾਨ ਵੱਲੋਂ? Shiv Sena ਸਮਾਜਵਾਦੀ ਹਿੰਦੁਸਤਾਨ ਦੇ ਵਿੱਚ ਇੱਕ ਛੋਟੀ ਸੰਸਥਾ ਹੈ ਔਰ ਮੈਂ ਚਾਹੁੰਦਾ ਔਰ ਦੁਨੀਆ ਦਾ ਹਰ ਬੰਦਾ, ਹਿੰਦੁਸਤਾਨ ਬਲਕਿ ਦੇਸ਼ ਵਿਦੇਸ਼ ਵਿੱਚ ਬੈਠੇ ਸਾਰੇ ਹਿੰਦੁਸਤਾਨੀ ਇਹ ਚਾਹੁੰਦੇ ਆ ਕਿ ਇੱਦਾਂ ਦੇ ਪੁਤਲੇ ਫੂਕਣ ਔਰ ਜਿਸ ਤਰ੍ਹਾਂ ਕਿ ਇਹ ਮੈਸੇਜ ਸਰਕਾਰ ਤੱਕ ਪਹੁੰਚੇ ਔਰ ਸਰਕਾਰ ਪੁਖਤਾ ਇਹਦਾ ਪ੍ਰੋਪਰ ਐਕਸ਼ਨ ਲਵੇ।
ਬਿਲਕੁਲ, ਕੀ ਲੱਗਦਾ ਹੁਣ ਜਿੱਦਾਂ ਤੁਸੀਂ ਨਾਲ ਖੜ ਗਏ, ਉਸ ਤੋਂ ਬਾਅਦ ਹੁਣ ਇੱਕ ਪਾਸੇ ਵਿਰੋਧ ਜਿਹੜਾ ਲਗਾਤਾਰ ਚੱਲ ਰਿਹਾ?
ਇਹ ਵਿਰੋਧ ਦੇ ਵਿੱਚ ਹਰ ਹਿੰਦੁਸਤਾਨੀ ਨੂੰ ਮੈਂ ਕਹਿੰਦਾ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਜਿਹੜਾ ਇਹ ਨਰਸੰਹਾਰ ਹੋਇਆ ਵਾ, ਇਹ ਬਹੁਤ ਵੱਡਾ ਇਹ ਜਿਹੜਾ ਮਾਨਵਤਾ ਨੂੰ ਤਾਰ-ਤਾਰ ਕਰਨ ਵਾਲਾ ਹੈ, ਕਿਉਂਕਿ ਉਹਨਾਂ ਨੇ ਉੱਥੇ ਜਾ ਕੇ ਪੁੱਛਿਆ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ। ਬਕਾਇਦਾ ਉਹਨਾਂ ਨੇ ਵੋਟਰ I card ਦੇਖਿਆ। ਦੇਖੋ ਕਿੰਨੀ ਪਲਾਨਿੰਗ ਨਾਲ ਉਹਨਾਂ ਨੇ ਕੰਮ ਕੀਤਾ, ਕਿੰਨਾ ਖੁੱਲ੍ਹਾ ਟਾਈਮ ਸੀ ਉਹਨਾਂ ਕੋਲੋਂ। ਮੈਂ ਕਹਿੰਦਾ ਇਹਦੇ ਪਿੱਛੇ ਕੋਈ ਨਾ ਕੋਈ ਸਾਜ਼ਿਸ਼ ਹੈ, ਇਹ ਸਾਜ਼ਿਸ਼ ਬੇਨਕਾਬ ਹੋਣੀ ਚਾਹੀਦੀ ਹੈ। ਅਮਰੂਦ ਜਿਹੜੀ ਉੱਥੇ ਸਰਕਾਰ ਹੈ, ਉਹ ਉਹਦਾ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਹੱਥ ਹੈ, ਕਿਉਂਕਿ ਇੰਨਾ ਪ੍ਰੋਪਰ ਟਾਈਮ ਸੀ ਉਹਨਾਂ ਕੋਲੋਂ, ਨਹੀਂ ਤਾਂ ਇਹ ਤਾਂ ਆਉਂਦੇ ਨੇ ਫਟਾਫਟ ਗੋਲੀਆਂ ਚਲਾ ਕੇ ਚਲੇ ਜਾਂਦੇ ਨੇ, ਪਰ ਉੱਥੇ ਇਹਨਾਂ ਨੇ ਇਕੱਲੇ ਇਕੱਲੇ ਬੰਦੇ ਨੂੰ ਚੁਣ ਚੁਣ ਕੇ ਨਿਸ਼ਾਨਾ ਬਣਾਇਆ, ਖਾਸ ਤੌਰ ਤੇ ਹਿੰਦੂਆਂ ਨੂੰ ਬਣਾਇਆ।
ਬਿਲਕੁਲ, ਇੱਥੇ ਕਰਨ ਕੀ ਆਏ ਸੀਗੇ?
ਇੱਥੇ ਜਿਹੜਾ ਪਾਕਿਸਤਾਨ ਦਾ ਜਿਹੜਾ ਪੁਤਲਾ ਫੂਕਿਆ ਗਿਆ ਆ, ਜਿਹੜੇ ਆਪਣੇ ਨੌਜਵਾਨ ਹਿੰਦੂ ਜਿਹੜੇ ਭਰਾ ਨੇ, ਉਹਨਾਂ ਦੇ ਜਿਹੜੀ ਗੋਲੀਆਂ ਮਾਰੀ ਗਈਆਂ, ਉਹਨਾਂ ਨੂੰ ਪੁੱਛਿਆ ਗਿਆ ਵੀ ਹਿੰਦੂ ਹੋ ਕਿ ਮੁਸਲਮਾਨ ਹੋ, ਉੱਤੇ ਗੋਲੀਆਂ ਮਾਰੀਆਂ ਗਈਆਂ। ਇਸ ਦੇ ਵਿਰੋਧ ਤੇ ਅਸੀਂ ਪੁਤਲਾ ਫੂਕਿਆ ਗਿਆ।
ਕਿਉਂਕਿ ਜਿੱਦਾਂ ਉੱਥੇ ਖੁੱਲ੍ਹਾ ਮੈਦਾਨ ਸੀਗਾ, ਲੋਕ ਪਿਕਨਿਕ ਦੇ ਮੂਡ ਸੀਗੇ, ਲੋਕਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਸਾਡੇ ਤੇ ਐਡਾ ਵੱਡਾ ਅਟੈਕ ਹੋ ਜਾਊਗਾ। ਇਸ ਕਰਕੇ ਕਈ ਜਿਹੜੇ ਅਨਨੋਨ ਬੰਦੇ ਹਜੇ ਪਛਾਣ ਨਹੀਂ ਹੋ ਰਹੀ। ਇਹ ਸਰਕਾਰ ਦਾ ਜਿਹੜਾ ਬਹੁਤ ਵੱਡਾ ਫੇਲੀਅਰ ਹੈ ਜਿਹੜਾ ਉੱਥੇ ਅਬਦੁੱਲਾ ਸਰਕਾਰ ਦਾ। ਮੈਂ ਕਹਿੰਦਾ ਜਿਹੜਾ ਜਿਹੜੇ ਬੰਦੇ ਮਰੇ ਨੇ, ਪੂਰੀ ਸ਼ਨਾਖਤ ਹੋਣੀ ਚਾਹੀਦੀ ਹੈ। ਉਹ 'ਚ ਕਈ ਵਿਦੇਸ਼ੀ ਨਾਗਰਿਕ ਵੀ ਮਰੇ ਨੇ, ਇੱਕ ਦੋ ਮੁਸਲਮਾਨ ਵੀ ਮਰੇ ਨੇ। ਇਸ ਕਰਕੇ ਪ੍ਰੋਪਰ ਇਸ ਘਟਨਾ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ।
ਬਿਲਕੁਲ, ਦੱਸ ਦਈਏ ਕਿ ਜੇਕਰ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੇ ਵਿੱਚ ਪੁਤਲਾ ਜਿਹੜਾ ਫੂਕ ਦਿੱਤਾ ਗਿਆ। ਸੋ ਉਸ ਤੋਂ ਬਾਅਦ ਆਤੰਕਵਾਦ ਦੇ ਖਿਲਾਫ ਲਗਾਤਾਰ ਪ੍ਰਦਰਸ਼ਨ ਜਿਹੜਾ ਜਾਰੀ ਹੈ। ਹਿੰਦੁਸਤਾਨ ਦੀ ਗੱਲ ਕਰੀਏ, ਭਾਰਤ ਦੇਸ਼ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਜਾਰੀ ਹੈ, ਪਰ ਦੇਖਣਾ ਹੋਵੇਗਾ ਕਿ ਇੱਕ ਪਾਸੇ ਸਰਕਾਰਾਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਸਖਤ ਐਕਸ਼ਨ ਵੀ ਜਿਹੜੇ ਆ ਉਹ ਵੀ ਚੱਕੇ ਗਏ ਨੇ। ਸੋ ਉਸ ਤੋਂ ਬਾਅਦ ਹਿੰਦੁਸਤਾਨ ਦੇ ਵਿੱਚ ਜਿਹੜੇ ਲੋਕ ਨੇ, ਜਿਹੜੇ ਹਿੰਦੂ ਆਗੂ ਨੇ, ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਜਿਹੜਾ ਰੋਸ਼ ਉਹ ਲਗਾਤਾਰ ਨਜ਼ਰ ਆ ਰਿਹਾ ਹੁੰਦਾ। ਦੇਖਦੇ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਹੁੰਦਾ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।